ਸਤਿ ਸ਼੍ਰੀ ਅਕਾਲ ਜੀ, ਮੈਂ ਅਮਨੀਤ ਕੌਂਡਲ, SSP Bathinda, ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਬਠਿੰਡਾ ਪੁਲਿਸ ਵੱਲੋਂ 22 ਫੈਬਰੂਰੀ 6:30 ਵਜੇ ਇੱਕ ਮਿਨੀ ਮੈਰਾਥਨ ਔਰ ਬਾਸਕਟਬਾਲ ਇਵੈਂਟ ਕੀਤਾ ਜਾ ਰਿਹਾ ਹੈ। ਇਹਦਾ ਮਕਸਦ ਸਾਡਾ ਜਿਹੜਾ ਨਸ਼ੇ ਦੇ ਖਿਲਾਫ ਇੱਕ ਮੁਹਿੰਮ ਹੈ, ਉਹਦੇ 'ਚ ਬੱਚਿਆਂ ਨੂੰ ਤੇ ਬਠਿੰਡਾ ਦੇ ਯੂਥ ਨੂੰ ਇਨਵੋਲਵ ਕਰਨਾ ਔਰ ਨਸ਼ੇ ਦੇ ਖਿਲਾਫ ਜਾਗਰੂਕ ਕਰਨਾ ਹੈ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਕਿ ਤੁਸੀਂ ਸਾਡੇ ਇਸ ਇਨੀਸ਼ੀਏਟਿਵ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ। ਬਠਿੰਡਾ ਪੁਲਿਸ ਦੀ ਜਿਹੜੀ ਪੁਲਿਸ ਲਾਈਨਜ਼ ਹੈ, ਉੱਥੇ 6:30 ਵਜੇ 22 ਫੈਬ ਨੂੰ ਸਾਨੂੰ ਜ਼ਰੂਰ ਜੁਆਇਨ ਕਰੋ। Thank you. ਸਤਿ ਸ਼੍ਰੀ ਅਕਾਲ ਜੀ, ਮੈਂ ਅਮਨੀਤ ਕੌਂਡਲ, SSP Bathinda, ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਬਠਿੰਡਾ ਪੁਲਿਸ ਵੱਲੋਂ 22 ਫੈਬਰੂਰੀ 6:30 ਵਜੇ ਇੱਕ ਮਿਨੀ ਮੈਰਾਥਨ ਔਰ ਬਾਸਕਟਬਾਲ ਇਵੈਂਟ ਕੀਤਾ ਜਾ ਰਿਹਾ ਹੈ। ਇਹਦਾ ਮਕਸਦ ਸਾਡਾ ਜਿਹੜਾ ਨਸ਼ੇ ਦੇ ਖਿਲਾਫ ਇੱਕ ਮੁਹਿੰਮ ਹੈ, ਉਹਦੇ 'ਚ ਬੱਚਿਆਂ ਨੂੰ ਤੇ ਬਠਿੰਡਾ ਦੇ ਯੂਥ ਨੂੰ ਇਨਵੋਲਵ ਕਰਨਾ ਔਰ ਨਸ਼ੇ ਦੇ ਖਿਲਾਫ ਜਾਗਰੂਕ ਕਰਨਾ ਹੈ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਕਿ ਤੁਸੀਂ ਸਾਡੇ ਇਸ ਇਨੀਸ਼ੀਏਟਿਵ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ। ਬਠਿੰਡਾ ਪੁਲਿਸ ਦੀ ਜਿਹੜੀ ਪੁਲਿਸ ਲਾਈਨਜ਼ ਹੈ, ਉੱਥੇ 6:30 ਵਜੇ 22 ਫੈਬ ਨੂੰ ਸਾਨੂੰ ਜ਼ਰੂਰ ਜੁਆਇਨ ਕਰੋ। Thank you.
Talwandi Sabo Sardulgarh road ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated, well qualified teaching staff, ICSE pattern, high-tech computer labs, special English speaking classes. Tara convent school ਵਿੱਚ ਪ੍ਰੀ ਨਰਸਰੀ ਤੋਂ 10ਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।